ਤੇ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਜਿਹੜਾ ਸੂਟ ਆ ਤੁਸੀਂ ਪ੍ਰਿੰਟ ਤੁਸੀਂ ਦੇਖ ਹੀ ਲਿਆ ਹੋਊਗਾ, ਬਹੁਤ ਹੀ ਵਧੀਆ ਜੈਪੁਰੀ ਇੱਥੇ ਆਪਾਂ ਕਲਰ ਦਾ ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਸੂਟ ਇੱਥੇ ਆਪਾਂ ਲਿਆ, ਜਿਹਦਾ ਕਿ ਆਪਾਂ ਅੱਜ ਵਰਕ ਕਰਨ ਲੱਗੇ ਹਾਂ ਸ਼ੁਰੂ। ਤੇ ਵਰਕ ਵੀ ਅੱਜ ਆਪਾਂ ਘੇਰੇ ਲੋਟ ਦੀਆਂ ਨਿਸ਼ਾਨੀਆਂ ਤੁਹਾਨੂੰ ਦੱਸਾਂਗੇ, ਕਿਉਂਕਿ ਵੈਸੇ ਤਾਂ ਆਪਾਂ ਸੂਟ ਡੇਲੀ ਵਾਂਗੂ ਵਰਕ ਦੇ ਦਿਖਾਉਂਦੇ ਰਹਿੰਦੇ ਹਾਂ, ਪਰ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀ ਵੀ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਹਲੇ ਵੀ ਅਣਜਾਣ ਨੇ, ਵੀ ਨਹੀਂ ਪਤਾ ਵੀ ਕਿਸ ਤਰ੍ਹਾਂ ਘੇਰੇ ਤੇ ਜਿਹੜਾ ਆਪਾਂ ਕਿੰਨਾ ਕੁ ਨਾਪ ਛੱਡ ਕੇ ਕਿੱਥੇ ਆਪਾਂ ਵਰਕ ਸ਼ੁਰੂ ਕਰਦੇ ਹਾਂ, ਤੇ ਉਹੀ ਸਾਰਾ ਅੱਜ ਆਪਾਂ ਤੁਹਾਨੂੰ ਦੱਸਾਂਗੇ। ਤੇ ਲਓ ਜੀ, ਇੱਥੇ ਆਪਾਂ ਬ੍ਰਾਂਡ ਦਾ ਸੂਟ ਪ੍ਰਗਤੀ ਦਾ ਬਹੁਤ ਹੀ ਵਧੀਆ ਦੇਖੋ ਸੂਟ ਸੌਫਟ ਜਿਹਾ ਇੱਥੇ ਲਿਆ ਆਪਾਂ, ਤੇ ਇਹਦੇ ਨਾਲ ਆਪਾਂ ਆਫ ਵਾਈਟ ਸਲਵਾਰ ਆ ਜਿਹੜੀ, ਉਹ ਇਸ ਤਰ੍ਹਾਂ ਦਾ ਕਲਰ ਪਾ ਕੇ ਉਹਨੂੰ ਵੀ ਵਰਕ ਕਰਕੇ ਕਰਾਂਗੇ ਤਿਆਰ। ਤੇ ਚਲੋ ਜੀ, ਸੂਟ ਇੱਥੇ ਆਪਣਾ ਜਿਹੜਾ ਬਿਲਕੁਲ ਤਿਆਰ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਨਿਸ਼ਾਨੀਆਂ ਲਗਾ ਕੇ ਵੀ ਆਪਾਂ ਜਿਹੜੀਆਂ ਘੇਰੇ ਤੇ ਨਿਸ਼ਾਨੀਆਂ ਕਿਸ ਤਰ੍ਹਾਂ ਕਿੰਨਾ ਕਿੰਨਾ ਨਾਪ ਛੱਡ ਕੇ ਜਿਹੜੀਆਂ ਨਿਸ਼ਾਨੀਆਂ ਨੇ ਉਹ ਲੱਗਦੀਆਂ ਨੇ। ਤੇ ਚਲੋ ਜੀ, ਬਣੇ ਰਹੋ ਵੀਡੀਓ ਤੇ ਐਂਡ ਤੱਕ। ਤੇ ਜੇ ਚੈਨਲ ਤੇ ਨਵੇਂ ਹੋਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਨੂੰ ਮਿਲ ਸਕੇ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜਿਹੜਾ ਵੇਖੋ ਆਪਣਾ ਇਹ ਕਮੀਜ਼ ਦਾ ਕੱਪੜਾ, ਤੇ ਇਹਨੂੰ ਆਪਾਂ ਸਾਰੇ ਨੂੰ ਇੱਥੋਂ ਠੀਕ ਕਰ ਲਾਂਗੇ ਇੱਦਾਂ, ਤੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜੋ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਨੂੰ ਕਾਣ ਜਿਹਾ ਲੱਗ ਰਿਹਾ ਵੀ ਜਿਵੇਂ ਸੂਟ ਦੇ ਵਿੱਚ ਕਾਣ ਹੁੰਦਾ। ਤੇ ਸਭ ਤੋਂ ਪਹਿਲਾਂ ਆਪਾਂ ਦੇਖੋ ਇਹਨੂੰ ਇੰਚੀ ਟੇਪ ਨਾਲ ਸਾਰਾ ਮਿਣ ਲਾਂਗੇ, ਤੇ ਜੋ ਐਕਸਟਰਾ ਕੱਪੜਾ ਕਾਣ 'ਚ ਹੋਊਗਾ ਉਹਨੂੰ ਆਪਾਂ ਕੱਢ ਦਾਂਗੇ, ਕਿਉਂਕਿ ਇਹ ਜਿਹੜਾ ਥੋੜ੍ਹਾ ਜਿਹਾ ਕਾਣ ਵਿੱਚ ਆ ਰਿਹਾ ਇਹਨੇ ਸਾਰੇ ਸੂਟ ਤੇ ਮੁੜ ਕੇ ਜਿਹੜਾ ਆਪਾਂ ਵਰਕ ਕਰਨਾ ਤੇ ਇਹ ਠੀਕ ਨਹੀਂ ਆਉਣਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਸ ਕਾਣ ਦੀ ਕਰਾਂਗੇ ਕਟਿੰਗ। ਤੇ ਆਪਾਂ ਡੇਲੀ ਵਾਂਗੂ ਤੁਹਾਡੇ ਕਮੈਂਟ ਜੋ ਹੁੰਦੇ ਨੇ ਉਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਕਿਉਂਕਿ ਇਹ ਜੋ ਬਣਾ ਲੈਂਦੇ ਉਹਨਾਂ ਲਈ ਤਾਂ ਇਹ ਇੱਕ ਨੋਰਮਲ ਜਿਹੀ ਚੀਜ਼ ਆ, ਪਰ ਜਿਨ੍ਹਾਂ ਨੂੰ ਹਜੇ ਨਵਾਂ ਕੰਮ ਸ਼ੁਰੂ ਕੀਤਾ ਉਹ ਵੀਡੀਓ ਦੇਖ ਕੇ ਹੀ ਆਪਣਾ ਹਜੇ ਜੋ ਸਭ ਕੁਝ ਸਿੱਖ ਰਹੇ ਨੇ। ਤੇ ਲਓ ਜੀ, ਆਪਣੀ ਉਮੀਦ ਹੁੰਦੀ ਹੈ ਇਹੀ ਵੀ ਆਪਾਂ ਜਿੰਨਾ ਕੁ ਜਾਣਦੇ ਹਾਂ ਉਨਾ ਕੁ ਆਪਾਂ ਅੱਗੇ ਕਿਸੇ ਨਾਲ ਸ਼ੇਅਰ ਕਰਕੇ ਕਿਸੇ ਦੀ ਹੈਲਪ ਕਰ ਸਕੀਏ, ਕਿਉਂਕਿ ਇਹ ਜਿਹੜਾ ਬੁਟੀਕ ਦਾ ਕੰਮ ਹੈ ਦੇਖੋ ਹੈ ਨਾ, ਜਿੱਥੇ ਨਾਲ ਨਾਲ ਆਪਾਂ ਨੂੰ ਇਹਦੇ ਵਿੱਚ ਸਿੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਆਪਾਂ ਨੂੰ ਬਹੁਤ ਜ਼ਿਆਦਾ ਹੈਲਪ ਮਿਲਦੀ ਹੈ ਅਤੇ ਜਿੱਥੇ ਸਪੋਰਟ ਵੀ ਮਿਲਦੀ ਹੈ। ਅਤੇ ਇਸ ਤਰ੍ਹਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਜੋ ਕਿਸੇ ਨੂੰ ਜੋ ਵੀ ਕੁਛ ਆਉਂਦਾ ਅਤੇ ਜ਼ਰੂਰ ਇੱਕ ਦੂਜੇ ਨਾਲ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਨੂੰ ਕੋਈ ਵੀ ਕੰਮ ਕਰਨ ਵਿੱਚ ਦੇਖੋ ਹੈ ਨਾ ਤੰਗੀਆਂ ਉਹ ਨਾ ਆਵੇ। ਅਤੇ ਇਸ ਲਈ ਆਪਾਂ ਜੋ ਵੀ ਆਪਣੇ ਕੋਲ ਜਾਣਕਾਰੀ ਹੁੰਦੀ ਆ ਆਪਾਂ ਹਰ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ। ਆਪਾਂ ਇਹ ਇਕੱਲੇ ਵਰਕ ਤੇ ਨਹੀਂ ਰੱਖਿਆ। ਇਸ ਚੈਨਲ ਤੇ ਆਪਾਂ ਜੋ ਵੀ ਕੋਈ ਨਵੀਂ ਚੀਜ਼ ਕਟਾਈ ਦੀ ਲੈ ਲਓ, ਕਿਸੇ ਸੂਟ ਦੀ ਜਾਂ ਸਲਵਾਰ ਦੀ ਤੇ ਜਾਂ ਵਰਕ ਦੀ, ਤਾਂ ਆਪਣੀਆਂ ਵੀਡੀਓ ਦੇਖੋ ਆਉਂਦੀਆਂ ਹੀ ਰਹਿੰਦੀਆਂ ਨੇ, ਹਨਾ। ਤੇ ਜੋ ਵੀ ਆਪਾਂ ਇੱਥੇ ਚੈਨਲ ਤੇ ਕਿਸੇ ਨੂੰ ਦੱਸ ਸਕੇ ਤਾਂ ਕੋਸ਼ਿਸ਼ ਕਰਾਂਗੇ ਵੀ ਜ਼ਰੂਰ ਦੱਸਦੇ ਰਹੀਏ। ਤੇ ਚਲੋ ਜੀ, ਇਹ ਆਪਣੀ ਇੱਕ ਭੈਣ ਦਾ ਬਹੁਤ ਦੂਰੋਂ ਆਪਾਂ ਨੂੰ ਫੋਨ ਕਾਲ ਆਈ ਸੀ ਵੀ ਸਾਨੂੰ ਤੁਸੀਂ ਦੱਸੋ ਵੀ ਤੁਸੀਂ ਨਿਸ਼ਾਨੀਆਂ ਜਿਹੜੀਆਂ ਘੇਰਾ ਤੇ ਕਿਵੇਂ ਲਾਉਣਾ, ਤੇ ਇੱਕ ਗਲੇ ਦਾ ਵੀ ਆਪਾਂ ਬਹੁਤ ਛੇਤੀ ਵੀਡੀਓ ਲੈ ਕੇ ਆਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਗਲੇ ਤੇ ਜਿਹੜੀਆਂ ਨਿਸ਼ਾਨੀਆਂ ਨੇ ਉਹ ਕਿੱਦਾਂ ਲੱਗਦੀਆਂ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਦੇਖੋ ਆਪਾਂ ਜਿਹੜੇ ਘੇਰੇ ਦੀਆਂ ਇਹ ਨਿਸ਼ਾਨੀਆਂ ਨੇ, ਆਪਾਂ ਲੰਬਾਈ ਲੋਟ ਦੇਖੋ 3-3 ਇੰਚ ਕੱਪੜਾ ਛੱਡਾਂਗੇ। ਇਹ 3 ਇੰਚ ਆਪਾਂ ਕਿਹੜਾ ਕੱਪੜਾ ਛੱਡਿਆ, ਇਹ ਦੇਖੋ ਆਪਾਂ ਕੰਨੀ ਤੋਂ ਸਟਾਰਟ ਕੀਤਾ ਜਮਾ, ਤੇ 3 ਇੰਚ ਜਿਹੜਾ ਆਪਾਂ ਇਹ ਕੱਪੜਾ ਦੇਖੋ ਫੀਤੇ ਦੀ ਸਹਾਇਤਾ ਨਾਲ ਛੱਡ ਰਹੇ ਹਾਂ। ਇਹ ਆਪਾਂ ਜਿਹੜਾ ਆਪਣੀ ਤਰਪਾਈ ਵਿੱਚ ਕੱਪੜਾ ਆਉਣਾ ਤੇ ਇਹਦਾ ਵਰਕ ਆ ਜਿਹੜਾ 3 ਇੰਚ ਉੱਪਰ ਹੋਣਾ, ਤੇ ਜਿਹੜਾ ਕੱਪੜਾ ਨੀਚੇ ਆਪਾਂ ਛੱਡਿਆ ਉਹ ਆਪਣਾ ਤਰਪਾਈ ਦੇ ਵਿੱਚ ਆਉਣਾ। ਤੇ ਇਹ ਆਪਾਂ 3 ਇੰਚ ਦਾ ਇਹ ਆਪਣਾ ਨਾਪ ਹੁੰਦਾ ਜੀ। ਤੇ ਲਓ ਜੀ, ਇੱਧਰ ਆਪਾਂ ਜਿੰਨੇ ਆਪਣੇ ਘੇਰੇ ਦੀ ਆਪਣੇ ਕੋਲੇ ਲੰਬਾਈ ਆਊਗੀ, ਜਿੰਨਾ ਤੁਹਾਡੇ ਕਸਟਮਰ ਦੀ ਤੁਹਾਨੂੰ ਡਿਮਾਂਡ ਆ ਵੀ ਸਾਡਾ ਇੰਨਾ ਘੇਰਾ ਤਿਆਰ ਆ, ਓਨੇ ਘੇਰੇ ਦਾ ਆਪਾਂ ਇੱਥੇ ਨਾਪ ਮਾਪ ਲਾਂਗੇ। ਤੇ ਲਓ ਜੀ, ਨਿਸ਼ਾਨੀ ਆਪਾਂ ਉਸ ਤਿੱਕਰ ਲਾ ਲਾਂਗੇ। ਤੇ ਇੱਥੇ ਆਪਾਂ ਜਿਹੜਾ ਘੇਰਾ ਇਹ 24 ਇੰਚ ਤਿਆਰ ਕਰਨ ਲੱਗੇ ਆ, ਤੇ 24 ਇੰਚ ਦੇਖੋ ਆਪਾਂ ਇਸ ਤਰ੍ਹਾਂ ਲੰਬਾਈ ਇਹਦੀ ਲਗਾ ਲਾਂਗੇ 3-3 ਇੰਚ ਛੱਡ ਕੇ। ਤੇ ਬਹੁਤ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਇੱਕ ਇੱਕ ਚੀਜ਼ ਦੇਖੋ ਸਮਝਾ ਸਕੀਏ ਚੰਗੀ ਤਰ੍ਹਾਂ, ਹਨਾ। ਤੇ ਬਾਕੀ ਵੀਡੀਓ ਵਿੱਚ ਜਿੰਨਾ ਕੁ ਆਪਾਂ ਦੱਸ ਸਕਦੇ ਹਾਂ, ਪੂਰੀ ਕੋਸ਼ਿਸ਼ ਹੁੰਦੀ ਹੈ ਆਪਣੀ। ਤੇ ਤੁਸੀਂ ਵੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਫਿਰ ਇਹੀ ਕਮੈਂਟ ਹੁੰਦੇ ਆ ਵੀ ਸਮਝ ਨਹੀਂ ਆਈ। ਤੇ ਲਓ ਜੀ, ਵੀਡੀਓ ਨੂੰ ਜੇ ਚੰਗੀ ਤਰ੍ਹਾਂ ਦੇਖੋਗੇ ਤਾਂ ਜ਼ਰੂਰ ਤੁਹਾਨੂੰ ਕੁਛ ਨਾ ਕੁਛ ਸਮਝ ਤਾਂ ਆਊਗੀ ਆਊਗੀ, ਕਿਉਂਕਿ ਆਪਣਾ ਤਰੀਕਾ ਜਿਹੜਾ ਬਹੁਤ ਨੋਰਮਲ ਹੁੰਦਾ ਤੁਹਾਨੂੰ ਦੱਸਣ ਦਾ। ਤੇ ਲਓ ਜੀ, ਜਿਹੜੀ ਇਹ ਵਾਲਾ ਹੁਣ ਆਪਾਂ ਦੇਖੋ ਫੱਟੀ ਇਸ ਤਰ੍ਹਾਂ ਧਰੀ ਆ ਆਪਣੀ, ਤੇ ਇਹ ਆਪਾਂ ਲਗਾ ਰਹੇ ਹਾਂ। ਦੇਖੋ ਇਧਰੋਂ ਵੀ ਆਪਾਂ 3-3 ਇੰਚ ਛੱਡ ਦੋ, 2.5-2.5 ਇੰਚ, ਇਹ ਤੁਹਾਡੀ ਇੱਛਾ ਹੁੰਦੀ ਹੈ। ਕੱਪੜਾ ਘਟੇ ਨਾ, ਕੱਪੜਾ ਆਪਣਾ ਫਰੇਮ ਦੇ ਵਿੱਚ ਪੂਰਾ ਆ ਜਾਏ, ਇਸ ਲਈ ਆਪਾਂ ਇੱਥੇ ਦੇਖੋ 3-3 ਇੰਚ ਦਾ ਇੱਧਰ ਵੀ ਜਿਹੜਾ ਸਾਈਡਾਂ ਤੇ ਕੱਪੜਾ ਛੱਡ ਦਾਂਗੇ। ਤੇ ਹੁਣ ਆਪਾਂ ਜਿਹੜੇ ਚਾਕ ਦੀ ਲੰਬਾਈ ਆ ਆਪਣੀ, ਉਹ ਮੈਨੇਜਮੈਂਟ ਆਪਣਾ ਲਾ ਲਓ ਜਿੰਨੇ ਕੁ ਤੁਹਾਡੇ ਕਸਟਮਰ ਦੀ ਡਿਮਾਂਡ ਹੁੰਦੀ ਹੈ ਜਾਂ ਤੁਹਾਡੇ ਕੋਲ ਨਾਪ ਦਾ ਕੋਈ ਸੂਟ ਆਇਆ ਹੁੰਦਾ। ਤੇ ਇੱਥੇ ਆਪਾਂ 24 ਇੰਚ ਘੇਰਾ ਰੱਖ ਕੇ ਤੇ ਜਿਹੜਾ ਚਾਕ ਆਪਣਾ ਇਹ ਇੱਥੇ 23 ਇੰਚ ਤਿਆਰ ਹੈ। ਤੇ ਲਓ ਜੀ, 23 ਇੰਚ ਤੇ ਆਪਾਂ ਇਸ ਤਰ੍ਹਾਂ ਨਿਸ਼ਾਨੀਆਂ ਲਵਾ ਲਾਂਗੇ। ਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਦੂਜੀ ਸਾਈਡ ਉੱਥੇ ਵੀ ਆਪਾਂ 23 ਇੰਚ ਇਸ ਤਰ੍ਹਾਂ ਦੇਖੋ ਵਿਚਾਲਾ ਆਪਾਂ ਘੇਰੇ ਦਾ ਨਾਪ ਛੱਡ ਕੇ ਪੂਰਾ ਤੇ 23 ਇੰਚ ਇਸ ਤਰ੍ਹਾਂ ਦੂਜੇ ਚਾਕ ਦੀ ਨਿਸ਼ਾਨੀ ਲਗਾ ਲਾਂਗੇ।
ਤੇ ਲਓ ਜੀ, ਦੋਨੇ ਸਾਈਡ ਆਪਣੀਆਂ ਜਿਹੜੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਤੇ ਆਪਾਂ ਚੰਗੀ ਤਰ੍ਹਾਂ ਹੁਣ ਇਹਨਾਂ ਨੂੰ ਦੇਖੋ ਇਸ ਤਰ੍ਹਾਂ ਨਿਸ਼ਾਨੀਆਂ ਨੂੰ ਮਿਲਾ ਲਾਂਗੇ ਤਾਂ ਜੋ ਆਪਣਾ ਕੋਈ ਇੱਕ ਅੱਧੇ ਇੰਚ ਦਾ ਫਰਕ ਨਾ ਪਵੇ, ਕਿਉਂਕਿ ਜੇ ਥੋੜ੍ਹਾ ਘਣਾ ਵੀ ਫਰਕ ਪੈ ਗਿਆ ਤਾਂ ਜਦੋਂ ਵਰਕ ਹੋ ਜਾਣਾ ਤੇ ਇੱਥੇ ਇੰਨੇ ਹੀ ਆਪਾਂ ਨੂੰ ਜਿਹੜਾ ਇਹ ਘਾਹ ਹੁੰਦਾ ਇਸੇ ਨਾਲ ਆਪਣੇ ਸੂਟ ਖਰਾਬ ਹੋ ਜਾਣਾ। ਇਸ ਲਈ ਆਪਾਂ ਨੂੰ ਇੱਥੇ ਇੱਕ ਇੱਕ ਦੋ ਦੋ ਵਾਰੀ ਸਮਾਰ ਕੇ ਚੰਗੀ ਤਰ੍ਹਾਂ ਜਿਹੜਾ ਇੱਥੇ ਆਪਾਂ ਨੂੰ ਚੈੱਕ ਕਰ ਲੈਣਾ ਚਾਹੀਦਾ। ਤੇ ਲਓ ਜੀ, ਦੋਨੇ ਸਾਈਡਾਂ ਆਪਣੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਤੁਹਾਨੂੰ ਚੰਗੀ ਤਰ੍ਹਾਂ ਬੈਕ ਸਾਈਡ ਕੈਮਰਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਨਿਸ਼ਾਨੀਆਂ ਆਪਾਂ ਲਗਾਈਆਂ ਨੇ। ਦੇਖੋ, ਚਾਕਾਂ ਦੀਆਂ ਉੱਪਰ ਤੱਕ ਨਿਸ਼ਾਨੀ ਨਾਲ ਨਿਸ਼ਾਨੀ ਮਿਲਾ ਕੇ ਆਪਣੇ ਦੋਨੇ ਸਾਈਡ ਚਾਕਾਂ ਦੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਤੇ ਘੇਰੇ ਦੀ ਨਿਸ਼ਾਨੀ ਲੱਗ ਚੁੱਕੀ ਹੈ। ਤੇ ਲਓ ਜੀ, ਹੁਣ ਜਦੋਂ ਇਹ 'ਤੇ ਆਪਾਂ ਵਰਕ ਕਰਾਂਗੇ ਉਦੋਂ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਆਪਾਂ ਕਿਸ ਤਰ੍ਹਾਂ ਦਾ ਵਰਕ ਲਈ ਕਿਸ ਤਰ੍ਹਾਂ ਆਪਾਂ ਇੱਥੇ ਨਿਸ਼ਾਨੀਆਂ ਲਗਾਈਆਂ ਸੀ। ਤੇ ਲਓ ਜੀ, ਇਹ ਸੀ ਵੀਡੀਓ ਅੱਜ ਤੁਹਾਨੂੰ ਸਪੈਸ਼ਲ ਘੇਰਾ ਵਰਕ ਦੀਆਂ ਕੁਛ ਦੱਸਣ ਲਈ ਵੀ ਘੇਰੇ ਵਰਕ ਦੀਆਂ ਨਿਸ਼ਾਨੀਆਂ ਕਿਸ ਤਰ੍ਹਾਂ ਲੱਗਦੀਆਂ ਨੇ। ਤੇ ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਲੈ ਕੇ, ਨਵਾਂ ਜਾਂ ਕੋਈ ਹੋਰ ਤੁਹਾਡੇ ਕੰਮ ਦੀ ਕੋਈ ਗੱਲਾਂ ਲੈ ਕੇ। ਤੇ ਤੁਸੀਂ ਜੋ ਕਮੈਂਟ ਕਰਦੇ ਹੋ ਆਪਾਂ ਉਹੀ ਵੀਡੀਓ ਸਪੈਸ਼ਲ ਤੁਹਾਡੇ ਲਈ ਬਣਾਉਣੇ ਆ। ਤੇ ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ।